jalandhar ਪੱਛਮੀ ਵਿਧਾਨ ਸਭਾ ਸੀਟ ਤੇ ਹੋਣ ਵਾਲੀ ਜ਼ਿਮਨੀ ਚੋਣ ਨੂੰ ਲੈ ਕੇ ਸਾਰੀਆਂ ਸਿਆਸੀ ਪਾਰਟੀਆਂ ਜ਼ੋਰ-ਸ਼ੋਰ ਨਾਲ ਪ੍ਰਚਾਰ ਕਰ ਰਹੀਆਂ ਨੇ ਤੇ ਹੁਣ ਪ੍ਰਚਾਰ ਦੇ ਨਾਲ-ਨਾਲ ਜ਼ਿਮਨੀ ਚੋਣਾਂ ਤੋਂ ਪਹਿਲਾਂ ਕਾਫੀ ਸਿਆਸੀ ਡਰਾਮਾ ਵੀ ਸ਼ੁਰੂ ਹੋ ਚੁੱਕਾ ਹੈ। ਐਸਾ ਅਸੀਂ ਇਸ ਲਈ ਕਹਿ ਰਹੇ ਹਾਂ ਕਿਉਂਕਿ ਭਾਜਪਾ ਉਮੀਦਵਾਰ sheetal angural ਤੇ ਮੁੱਖ ਮੰਤਰੀ ਭਗਵੰਤ ਮਾਨ ਵਿਚਾਲੇ ਤਕਰਾਰ ਚੱਲ ਰਹੀ ਹੈ। ਪਹਿਲਾਂ ਤਾਂ ਬੀਜੇਪੀ ਉਮੀਦਵਾਰ sheetal angural ਨੇ ਆਮ ਆਦਮੀ ਪਾਰਟੀ ਦੇ ਆਗੂਆਂ ਤੇ ਮੁੱਖ ਮੰਤਰੀ ਦੇ ਪਰਿਵਾਰ ਦੇ ਨਾਲ ਫਿਰੌਤੀ ਤੇ ਹਫ਼ਤਾ ਵਸੂਲੀ ਦੇ ਇਲਜ਼ਾਮ ਲਗਾਏ ਤੇ ਸਬੂਤਾਂ ਨੂੰ ਜਨਤਕ ਕਰਨ ਦੀ ਚੁਣੌਤੀ ਵੀ ਦਿੱਤੀ। ਪਰ ਇਸ ਤੋਂ ਬਾਅਦ ਮਾਮਲੇ ਨੂੰ ਵੇਖਦੇ ਹੋਏ ਭਗਵੰਤ ਮਾਨ ਨੇ ਵੀ ਸ਼ੀਤਲ ਦੀ ਚੁਣੌਤੀ ਨੂੰ ਸਵੀਕਾਰ ਲਿਆ। ਇਹ ਮੁੱਦਾ ਤਾਂ ਉਦੋਂ ਹੋਰ ਗਰਮਾ ਗਿਆ ਜਦੋਂ ਸ਼ੀਤਲ ਨੇ jalandhar ਦੇ ਜਗਜੀਵਨ ਰਾਮ ਚੌਂਕ ਤੇ ਪਹੁੰਚ ਕੇ ਪੈਨ ਡਰਾਈਵ ਦਿਖਾਉਂਦੇ ਹੋਏ ਲੋਕਾਂ ਦੇ ਸਾਹਮਣੇ ਸਬੂਤਾਂ ਨੂੰ ਜਨਤਕ ਕਰ ਦਿੱਤਾ। ਇਹਨਾਂ ਸਬੂਤਾਂ ਨੂੰ ਜਨਤਕ ਕਰਨ ਤੋਂ ਬਾਅਦ sheetal angural ਕਾਫੀ ਭਾਵੁਕ ਹੋ ਗਏ। ਸ਼ੀਤਲ ਨੇ ਭਾਵੁਕ ਹੁੰਦਿਆਂ ਕਿਹਾ ਕਿ ਉਹਨਾਂ ਨੂੰ ਤੇ ਉਹਨਾਂ ਦੇ ਪਰਿਵਾਰ ਨੂੰ ਝੂਠਾ ਬਦਨਾਮ ਕੀਤਾ ਜਾ ਰਿਹਾ ਹੈ। ਇਸ ਗੱਲਬਾਤ ਦੌਰਾਨ ਉਹਨਾਂ ਦੀਆਂ ਅੱਖਾਂ ਵਿੱਚ ਹੰਝੂ ਵੀ ਦੇਖੇ ਗਏ। ਉਹਨਾਂ ਨੇ ਕਿਹਾ ਕਿ ਜੇਕਰ ਮੈਂ ਕਿਸੇ ਧੋਖੇਧੜੀ ਦੇ ਵਿੱਚ ਇਨਵੋਲਵ ਹੈਗਾ ਵਾਂ ਤੇ ਮੇਰਾ ਕੱਖ ਨਾ ਰਹੇ।
ਦੋ ਦਿਨ ਪਹਿਲੇ ਦੋ ਵੱਜ ਕੇ ਵੀਹ ਮਿੰਟ ਦੇ ਉੱਤੇ ਪਾਕਿਸਤਾਨ ਦੇ ਨੰਬਰ ਤੋਂ ਪਲੱਸ ਬਾਨਵੇਂ, ਜਿਹਦੇ ਵਿੱਚੋਂ ਮੈਨੂੰ ਬਹੁਤ ਗਲਤ ਗਲਤ ਗੱਲਾਂ ਮੇਰੇ ਬੱਚਿਆਂ ਬਾਰੇ ਇਹ ਕਿਹਾ ਕਿ ਤੇਰੀ ਧੀ, ਤੇਰਾ ਪੁੱਤ ਮਾਰ ਦਿਆਂਗੇ, ਇਹਨਾਂ ਦੀ ਲਾਸ਼ ਨਹੀਂ ਲੱਭੇਗੀ, ਜੇ ਤੂੰ ਜੇ ਕੋਈ ਰਿਕਾਰਡਿੰਗ ਤੂੰ ਬਾਹਰ ਕੱਢੀ ਤੇ ਤੇਰੇ ਬੱਚੇ ਨਹੀਂ ਲੱਭਣਗੇ।
ਇਹ ਲਗਾਤਾਰ ਰਿਕਾਰਡਿੰਗ ਤੋਂ ਬਾਅਦ ਫੋਨ ਆਏ ਨੇ ਕਿ ਪਹਿਲਾਂ ਵੀ ਆਏ ਨੇ?
ਇਹ ਇਹ ਜਿਸ ਦਿਨ ਮੈਂ ਇਹ ਚੈਲੰਜ ਕੀਤਾ ਸੀ ਕਿ ਮੈਂ ਪੰਜ ਤਰੀਕ ਪੇਸ਼ ਹੋਵਾਂਗਾ, ਅੱਜ ਇੱਕ ਗੱਲ ਦਾ ਮੈਂ ਹੋਰ ਪ੍ਰੋਮਿਸ ਕਰਨ ਜਾ ਰਿਹਾ ਤੁਹਾਡੇ ਵਿੱਚ। ਮੈਂ ਵੀ ਇੱਕ ਇਨਸਾਨ ਹਾਂ, ਮੈਂ ਵੀ ਇੱਕ ਬਾਪ ਦਾ, ਮੈਂ ਵੀ ਇੱਕ ਬਾਪ ਹਾਂ, ਮੇਰੀ ਧੀ ਹੈ। ਮੇਰੇ ਉੱਤੇ ਇੰਨੇ ਗੰਦੇ ਗੰਦੇ ਇਲਜ਼ਾਮ ਲਗਾਏ ਜਾ ਰਹੇ ਆ ਕਿ ਮੇਰੀ ਜਿਹੜੀ ਗੱਲ ਨੂੰ ਕਿਸੇ ਦੇ ਘਰ ਨਹੀਂ ਜਾਣਾ। ਇਹ ਲੋਕ ਮੈਨੂੰ ਚੋਰ ਸਮਝਣਾ ਚਾਹੁੰਦੇ ਆ।
ਰੋ ਬੈਠਾ ਹੋ।
ਇਹ ਲੋਕ ਅੱਜ ਇੱਕ ਵੋਟ ਦੇ ਖਾਤਰ ਮੈਨੂੰ ਕੋਈ ਚੋਰ ਕਹਿ ਰਿਹਾ, ਕੋਈ ਉਚੱਕਾ ਕਹਿ ਰਿਹਾ, ਕੋਈ ਦਲ ਬਦਲੂ ਕਹਿ ਰਿਹਾ।
ਇਸ ਪੂਰੇ ਮਸਲੇ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਜੁੜ ਚੁੱਕੇ ਨੇ ਸਾਡੇ ਰਿਪੋਰਟਰ ਅੰਕੁਸ਼ ਮਹਾਜਨ ਜੀ। ਅੰਕੁਸ਼ ਜੀ, ਤੁਹਾਡੇ ਤੋਂ ਸਭ ਤੋਂ ਪਹਿਲਾਂ ਇਹ ਸਵਾਲ ਕਰਾਂਗੇ ਕਿ jalandhar ਦੇ ਵਿੱਚ ਕਿਹੋ ਜਿਹਾ ਮਾਹੌਲ ਹੈ ਜ਼ਿਮਨੀ ਚੋਣਾਂ ਦਾ ਤੇ ਕੀ ਕੁਝ ਵਾਪਰ ਰਿਹਾ ਹੈ ਉੱਥੇ?
ਅਹ ਬਿਲਕੁਲ ਪੁਸ਼ਪਾ, ਹੁਣ ਕੁਝ ਹੀ ਦਿਨ ਦਾ ਸਮਾਂ ਬਾਕੀ ਰਹਿ ਗਿਆ ਕਿਉਂਕਿ ਦਸ ਜੁਲਾਈ ਨੂੰ jalandhar ਦੀ ਜਿਹੜੀ ਜਲੰਧਰ ਵੈਸਟ ਸੀਟ ਤੇ ਉਪ ਜਿਹੜਾ ਅਹ, ਉਪ ਚੋਣਾਂ ਹੋਣ ਜਾ ਰਹੀ ਹੈ, ਉਪ ਚੁਣਾਵ ਹੋਣ ਜਾ ਰਹੇ ਹੈ ਤੇ ਜਿਸ ਨੂੰ ਲੈ ਕੇ ਤਿਆਰੀਆਂ ਮੁਕੰਮਲ ਤੌਰ ਤੇ ਹੁਣ ਕੀਤੀਆਂ ਜਾ ਰਹੀ ਹੈ। ਸਾਰੀਆਂ ਪਾਰਟੀਆਂ ਵੱਲੋਂ ਜਿਹੜੀ ਹੈ ਉਹ ਪੂਰੀ ਤਰੀਕੇ ਨਾਲ ਉੱਥੇ ਆਪਣੀ ਜਿਹੜੀ ਹੈ ਚੁਣਾਵ ਪ੍ਰਚਾਰ ਦੇ ਵਿੱਚ ਉਹ ਰੁੱਝੇ ਹੋਏ ਨੇ। ਖਾਸ ਤੌਰ ਤੇ ਜੇਕਰ ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਖੁਦ ਮੁੱਖ ਮੰਤਰੀ ਤੇ ਉਹਨਾਂ ਦੀ ਜਿਹੜੇ ਧਰਮ ਪਤਨੀ ਡਾਕਟਰ ਗੁਰਪ੍ਰੀਤ ਕੌਰ, ਉਹਨਾਂ ਵੱਲੋਂ ਜਿਹੜਾ ਮੋਰਚਾ ਸੰਭਾਲਿਆ ਗਿਆ ਤੇ ਦੂਜੇ ਪਾਸੇ ਇੱਕ ਜਿਹੜਾ jalandhar ਤੋਂ ਜਿਹੜੇ ਸਾਂਸਦ ਚੁਣੇ ਗਏ ਨੇ ਤੇ ਸਾਬਕਾ ਮੁੱਖ ਮੰਤਰੀ ਇਹ ਚਰਨਜੀਤ ਸਿੰਘ ਚੰਨੀ, ਉਹਨਾਂ ਨੇ ਕਾਂਗਰਸ ਦੇ ਉਮੀਦਵਾਰ ਲਈ ਜਿਹੜਾ ਉਹ ਜਿਹੜਾ ਮੋਰਚਾ ਸੰਭਾਲਿਆ ਹੋਇਆ। ਅਕਾਲੀ ਦਲ ਦਾ ਜਿਹੜਾ ਬਾਗੀ ਧੜਾ ਹੈ, ਉਹ ਅ, ਸੁਰਜੀਤ ਕੌਰ ਜਿਹੜੇ ਉਹਨਾਂ ਵੱਲ ਲਈ ਕੰਮ ਕਰ ਰਿਹਾ। ਅਕਾਲੀ ਦਲ ਜਿਹੜਾ ਮੁੱਖ ਹੈਗਾ ਉਹ ਬਸਪਾ ਦੇ ਲਈ ਕਿਤੇ ਨਾ ਕਿਤੇ ਚੁਣ- ਚੋਣ ਪ੍ਰਚਾਰ ਦੇ ਵਿੱਚ ਰੁੱਝਿਆ ਹੋਇਆ। ਤੇ ਹੁਣ ਮੈਂ ਸਿਰਫ ਤਿੰਨ ਦਿਨ ਦਾ ਹੀ ਸਮਾਂ ਬਾਕੀ ਰਹਿ ਗਿਆ, ਕਿਉਂਕਿ ਦਸ ਜੁਲਾਈ ਨੂੰ ਜਿਹੜਾ ਚੋਣਾਂ ਹੋਣੀ ਹੈ ਉਸ ਨੂੰ ਲੈ ਕੇ ਅੱਠ ਜੁਲਾਈ ਤੱਕ ਜਿਹੜਾ ਚੋਣ ਪ੍ਰਚਾਰ ਦਾ ਕੰਮ ਹੋਣਾ, ਤੇ ਸਾਰੀ ਪਾਰਟੀਆਂ ਵੱਲੋਂ ਜਿਹੜੀ ਹੈ ਤਿਆਰੀ ਜਿਹੜੀ ਹੈ ਉਸ ਨੂੰ ਅੰਤਮ ਰੂਪ ਦਿੱਤਾ ਜਾ ਰਿਹਾ। ਤੇ ਹਰ
ਜੀ ਅੰਕੁਸ਼ ਜੀ, ਬਿਨਾਂ ਕਿਸੇ ਡਾਕੂਮੈਂਟ ਤੋਂ ਪੰਜਾਬ ਦੇ ਸੀਐਮ ਤੇ ਉਹਨਾਂ ਦੇ ਪਰਿਵਾਰ ਤੇ ਇਦਾਂ ਦੇ ਇਲਜ਼ਾਮ ਲਗਾਉਣਾ, ਸਿਰਫ ਇੱਕ ਆਡੀਓ ਦੀ ਮਦਦ ਨਾਲ ਇੰਨੇ ਗੰਭੀਰ ਇਲਜ਼ਾਮ ਲਗਾਉਣਾ, ਤੁਹਾਨੂੰ ਕੀ ਲੱਗਦਾ ਹੈ ਜਨਤਾ ਇਸ ਨੂੰ ਕਬੂਲ ਕਰ ਰਹੀ ਹੈ, ਇਸ ਤੇ ਵਿਸ਼ਵਾਸ ਕਰ ਰਹੀ ਹੈ?
ਪੁਸ਼ਪਾ, ਦੇਖੋ, ਜਦੋਂ ਜਦੋਂ ਚੋਣਾਂ ਆਉਂਦੀ ਹੈ ਤਾਂ ਇਸ ਤਰੀਕੇ ਦੇ ਆਰੋਪ ਪ੍ਰਤਿਆਰੋਪ ਇੱਕ ਦੂਸਰੇ ਦੇ ਉੱਤੇ ਲਾਏ ਜਾਂਦੇ, ਛਿੱਟਾਕਸ਼ੀ ਇੱਕ ਦੂਸਰੇ ਦੇ ਉੱਤੇ ਕੀਤੀ ਜਾਂਦੀ ਹੈ। ਖਾਸ ਤੌਰ ਤੇ ਜਦੋਂ ਕਿਸੇ ਰਿਕਾਰਡਿੰਗ ਦਾ ਮੁੱਦਾ ਹੁੰਦਾ ਤਾਂ ਉਹ ਮੁੱਦੇ ਨੂੰ ਲੈ ਕੇ ਵੀ ਸਿਆਸਤ ਕਾਫੀ ਗਰਮਾਉਂਦੀ ਹੈ। ਇਸ ਦੇ ਵਿੱਚ ਵੀ ਕੁਝ ਇਸੇ ਤਰੀਕੇ ਨੂੰ ਦੇਖਣ ਨੂੰ ਮਿਲ ਰਿਹਾ ਹੈ। ਪਰਸੋਂ ਯਾਨੀ ਕਿ ਤਿੰਨ ਜੁਲਾਈ ਨੂੰ sheetal angural ਨੇ ਕਿਹਾ ਗਿਆ ਸੀਗਾ ਕਿ ਉਹਨਾਂ ਕੋਲ ਮੁੱਖ ਮੰਤਰੀ ਦੇ ਪਰਿਵਾਰ, ਉਹਨਾਂ ਦੇ ਧਰਮ ਪਤਨੀ, ਉਹਨਾਂ ਦੇ ਭੈਣ ਦੇ ਵੀ ਕੁਝ ਆਡੀਓ ਹੈਗੇ ਹੈ ਤੇ ਕੁਝ ਹੋਰ ਸਬੂਤ ਹੈ ਜਿਹੜੇ ਕਿ ਉਹ ਜਨਤਕ ਕਰਨਗੇ ਪੰਜ ਜੁਲਾਈ ਨੂੰ, ਅਗਰ ਮੁੱਖ ਮੰਤਰੀ ਉਹਨਾਂ ਤੋਂ ਸਬੂਤ ਨਹੀਂ ਮੰਗਦੇ ਨੇ। ਕੱਲ ਜਿਹੜਾ ਮੁੱਖ ਮੰਤਰੀ ਵੱਲੋਂ ਪਰਸੋਂ ਦੇਰ ਸ਼ਾਮ ਉਹਨਾਂ ਦੇ ਚੈਲੰਜ ਨੂੰ ਕਬੂਲ ਕੀਤਾ ਗਿਆ ਤੇ ਕਿਹਾ ਕਿ ਉਹ ਆਪਣੇ ਜਿਹੜੇ ਸਬੂਤ ਦਿਖਾਣ। ਜਿਹੜੇ ਕੱਲ ਮੁੱਖ ਮੰਤਰੀ ਦਾ sheetal angural ਵੇਟ ਕਰਦੇ ਰਹੇ ਕਿ ਉਹਨਾਂ ਨੂੰ ਸਬੂਤ ਦਿਖਾਣਗੇ, ਲੇਕਿਨ ਉੱਥੇ ਤੇ ਉਹਨਾਂ ਵੱਲੋਂ ਕਿਸੇ ਤਰੀਕੇ ਦਾ ਕੋਈ ਸਬੂਤ ਨਹੀਂ ਦਿਖਾਇਆ ਗਿਆ। ਸਗੋਂ ਮੰਚ ਦੇ ਉੱਤੇ ਆ ਕੇ ਜਿਹੜਾ ਆਪਣਾ ਦੁੱਖੜਾ ਜ਼ਰੂਰ ਰੋਇਆ ਗਿਆ ਕਿ ਉਹਨਾਂ ਦੇ ਪਰਿਵਾਰ ਨੂੰ ਜਿਹੜਾ ਮਾਰਨ ਦੀ ਧਮਕੀਆਂ ਦਿੱਤੀਆਂ ਜਾ ਰਹੀਆਂ, ਉਹਨਾਂ ਬੱਚੇ ਨੂੰ ਮਾਰਨ ਦੀ ਧਮਕੀਆਂ ਦਿੱਤੀਆਂ ਜਾ ਰਹੀ ਹੈ, ਲੇਕਿਨ ਸਬੂਤਾਂ ਦੀ ਜਿੱਥੇ ਤੱਕ ਗੱਲ ਹੈ ਉਹਨਾਂ ਵੱਲੋਂ ਕਿਸੇ ਤਰੀਕੇ ਦਾ ਕੋਈ ਸਬੂਤ ਜਿਹੜਾ ਪੇਸ਼ ਨਹੀਂ ਕੀਤਾ ਗਿਆ। ਤੇ ਇਹ ਵੀ ਹਾਲਾਂਕਿ ਕਿਹਾ ਗਿਆ ਕਿ ਉਹਨਾਂ ਕੋਲ ਸਬੂਤ ਹੈਗੇ, ਉਹ ਖੁਦ ਡੀਜੀਪੀ ਆਫਿਸ ਦੇ ਕੋਲੇ ਸਬੂਤ ਲੈ ਕੇ ਜਾਣਗੇ, ਮੁੱਖ ਮੰਤਰੀ ਆਫਿਸ ਦੇ ਕੋਲੇ ਸਬੂਤ ਲੈ ਕੇ ਜਾਣਗੇ। ਉਹਨਾਂ ਵੱਲੋਂ ਕੱਲ ਜਿਹੜਾ ਮੁੱਖ ਮੰਤਰੀ ਦੇ ਕੰਟਰੋਲ ਰੂਮ, ਜਿਹੜਾ ਮੁੱਖ ਮੰਤਰੀ ਦਫ਼ਤਰ ਜਿਹੜਾ ਕੰਟਰੋਲ ਰੂਮ, ਉਸ ਤੇ ਵੀ ਨੰਬਰ ਮਿਲਾਏ ਗਏ, ਲੇਕਿਨ ਕਿਸੇ ਵੱਲੋਂ ਉਹਨਾਂ ਦਾ ਫੋਨ ਨਹੀਂ ਚੱਕਿਆ। ਜਿਸ ਤੋਂ ਬਾਅਦ sheetal angural ਨੇ ਅਗਲੀ ਗੱਲ ਕਰਦੇ ਹੋਏ ਕਿਹਾ ਕਿ ਉਹ ਖੁਦ ਮੁੱਖ ਮੰਤਰੀ ਦੇ ਕੋਲ ਇਹ ਸਬੂਤ ਲੈ ਕੇ ਜਾਣਗੇ। ਤੇ ਹੁਣ ਹਾਲਾਂਕਿ ਸਬੂਤਾਂ ਦੇ ਵਿੱਚ ਕਿੰਨੀ ਸੱਚਾਈ ਹੈ, ਕਿਉਂਕਿ ਇੱਕ ਪੈਨ ਡਰਾਈਵ ਦਾ ਜ਼ਰੂਰ ਉਹ ਜ਼ਿਕਰ ਕਰ ਰਹੇ ਸੀਗੇ ਕਿ ਪੈਨ ਡਰਾਈਵ ਉਹਨਾਂ ਕੋਲ ਹੈਗੀ ਹੈ ਤੇ ਉਸ ਪੈਨ ਡਰਾਈਵ ਦੇ ਵਿੱਚ ਕਾਫੀ ਸਾਰੇ ਸਬੂਤ ਜਿਹੜੇ ਆ, ਭਾਵੇਂ ਆਡੀਓ ਜਾਂ ਕੁਝ ਹੋਰ ਹੈਗੇ, ਉਹ ਮੌਜੂਦ ਹੈਗੇ, ਲੇਕਿਨ ਉਹਨਾਂ ਨੇ ਜਿਸ ਤਰੀਕੇ ਦੀ ਗੱਲ ਕੀਤੀ ਸੀ ਕਿ ਉਹ ਜਨਤਕ ਕਰਨਗੇ, ਹਾਲੇ ਤੱਕ ਉਹਨਾਂ ਵੱਲੋਂ ਕਿਸੇ ਤਰੀਕੇ ਦੀ ਕੋਈ ਸਬੂਤ ਜਿਹੜੇ ਜਨਤਕ ਨਹੀਂ ਕੀਤੇ ਗਏ ਤੇ ਨਾ ਹੀ ਕੋਈ ਸਬੂਤ ਉਹਨਾਂ ਵੱਲੋਂ ਪੇਸ਼ ਕੀਤਾ ਗਿਆ।
ਹੂੰ ਬਹੁਤ ਬਹੁਤ ਧੰਨਵਾਦ ਅੰਕੁਸ਼ ਜੀ ਤੁਹਾਡਾ ਤਮਾਮ ਜਾਣਕਾਰੀ ਦੇਣ ਲਈ। ਜ਼ਿਕਰ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਭਾਜਪਾ ਉਮੀਦਵਾਰ sheetal angural ਵੱਲੋਂ ਆਪ ਤੇ ਲਾਏ ਜਾ ਰਹੇ ਦੋਸ਼ਾਂ ਦੇ ਸੰਬੰਧੀਆਂ ਦੇ ਵਿੱਚ ਬਿਆਨ ਦਿੱਤਾ ਹੈ ਕਿ ਮੁੱਖ ਮੰਤਰੀ ਮਾਨ ਨੇ ਤਿੰਨ ਜੁਲਾਈ ਨੂੰ ਇਹ ਕਿਹਾ ਸੀ ਕਿ ਪੰਜ ਜੁਲਾਈ ਦਾ ਇੰਤਜ਼ਾਰ ਕਿਉਂ ਕਰਨਾ ਹੈ, ਇਹ ਸਬੂਤ ਅੱਜ ਹੀ ਜਨਤਕ ਕਰ ਦਿਓ। ਬਸ ਫੇਰ ਕੀ ਸੀ, sheetal angural ਨੇ ਚੈਲੰਜ ਨੂੰ ਐਕਸੈਪਟ ਕੀਤਾ ਤੇ ਜਲੰਧਰ ਦੇ ਲੋਕਾਂ ਦੇ ਸਾਹਮਣੇ ਵੀ ਇਹ ਪੂਰੀ ਬਹਿਸ ਛਿੜ ਗਈ। ਹੁਣ ਦੇਖਣਾ ਹੋਵੇਗਾ ਕਿ ਜਨਤਾ ਇਸ ਨੂੰ ਕਿਸ ਤਰੀਕੇ ਨਾਲ ਲੈਂਦੀ ਹੈ, ਜਿਹੜਾ ਪੂਰਾ ਆਡੀਓ ਹੈ ਉਸ ਨੂੰ ਉਹ ਮੰਨਦੀ ਹੈ ਕਿ ਨਹੀਂ ਮੰਨਦੀ। ਵੈਸੇ ਆਡੀਓ ਹਜੇ ਤੱਕ ਫਿਲਹਾਲ ਪੇਸ਼ ਨਹੀਂ ਕੀਤਾ ਗਿਆ ਹੈ, ਜਨਤਾ ਇਸ ਤੇ ਵਿਸ਼ਵਾਸ ਕਰੇਗੀ ਜਾਂ ਨਹੀਂ, ਇਹ ਦੇਖਣ ਵਾਲੀ ਗੱਲ ਹੋਏਗੀ।